ਜਿਵੇਂ ਹਾਲਾਤ 1762 ਜਦੋਂ ਇਹ ਵਾਕਿਆ ਹੋਇਆ, ਉਹੋ ਜਿਹੇ ਹਾਲਾਤ ਅੱਜ ਫੇਰ ਬਣ ਚੁੱਕੇ ਹੈ। ਸਾਡੇ ਕਿਸਾਨ ਭਰਾ, ਖੇਤ ਮਜ਼ਦੂਰ ਭਰਾ ਸਾਡੇ Punjab ਦੇ ਬਾਰਡਰਾਂ ਦੇ ਉੱਤੇ ਬੈਠੇ ਹੈ, ਸ਼ੰਭੂ ਬੈਠੇ ਹੈ ਤੇ ਹੋਰ ਖਨੌਰੀ ਬੈਠੇ ਹੈ। ਹਰਿਆਣੇ ਤੇ ਸੈਂਟਰ ਦੀ ਪੁਲਿਸ ਉਹਨਾਂ ਦੇ ਉੱਤੇ ਗੋਲੀਆਂ ਚਲਾ ਰਹੀ ਹੈ, ਅਥਰੂ ਗੈਸ ਦੇ ਵਿੱਚ ਕੋਈ ਹੋਰ ਜ਼ਹਿਰੀਲੀ ਗੈਸ ਵਾੜ ਕੇ ਉਹ ਵੀ ਚਲਾ ਰਹੀ ਹੈ। ਤਿੰਨ ਸਾਡੇ ਨੌਜਵਾਨ ਕਿਸਾਨ ਸ਼ਹੀਦ ਹੋ ਗਏ ਹੈ। ਕਿਸਾਨ ਮੋਰਚੇ ਦੇ ਮੁਖੀ ਡੱਲੇਵਾਲ ਸਾਹਿਬ ਹਸਪੀਟਲ ਦੇ ਵਿੱਚ ਪਏ ਹੈ ਔਰ ਮੈਂ ਬੇਨਤੀ ਕਰਦਾ ਕਿ ਜਿਹੜੀ ਕਿਸਾਨ ਯੂਨੀਅਨ ਅਜੇ ਤੱਕ ਸ਼ੰਭੂ ਨਹੀਂ ਪਹੁੰਚੇ, ਉਹਨਾਂ ਨੂੰ ਪਹੁੰਚ ਜਾਣਾ ਚਾਹੀਦਾ ਹੈ, ਕਿਉਂ ਕਰਕੇ ਇਹ ਇਤਿਹਾਸਕ ਲੜਾਈ ਹੈ ਸਾਡੇ ਜਿਊਣ ਦੀ। ਕਿਸਾਨ ਕੀ ਮੰਗਦੇ ਹੈ ਕਿ ਸਾਰੇ ਕਰਜ਼ੇ ਮਾਫ ਹੋ ਜਾਣ, ਇਹ ਜ਼ਰੂਰੀ ਹੈ। 1947 ਤੋਂ ਪਹਿਲਾਂ ਜਦੋਂ ਸਾਡਾ ਜੁੜਿਆ ਹੋਇਆ Punjab ਸੀ, ਉਸ ਵੇਲੇ ਸਾਡੇ ਖੇਤੀਬਾੜੀ ਦੇ ਵਜ਼ੀਰ ਚੌਧਰੀ ਛੋਟੂ ਰਾਮ ਸੀ। ਉਹਨਾਂ ਨੇ ਇੱਕ ਲੀਕ ਵੱਡੀ ਮਾਰੀ ਤੇ ਕਿਸਾਨਾਂ ਦੇ ਸਾਰੇ ਕਰਜ਼ੇ ਮਾਫ ਕਰ ਦਿੱਤੇ। ਤੇ ਜੇ ਉਹ ਕਰ ਸਕਦੇ ਸੀ ਤੇ ਮੋਦੀ ਸਰਕਾਰ ਕਿਉਂ ਨਹੀਂ ਕਰ ਸਕਦੀ ਹੈ? ਦੂਸਰੀ ਗੱਲ ਹੈ ਕਿ ਜਿਹੜੇ ਵੱਡੇ ਵੱਡੇ ਅੰਬਾਨੀ ਹੋਣੀ ਸ਼ਾਹੂਕਾਰ ਹੈ, ਉਹਨਾਂ ਦੇ ਮੋਦੀ ਸਰਕਾਰ ਨੇ ਕਰੋੜਾਂ ਅਰਬਾਂ ਰੁਪਏ ਦੇ ਕਰਜ਼ੇ ਮਾਫ ਕਰਤੇ ਹੈ। ਜੇ ਉਹਨਾਂ ਦੇ ਮਾਫ ਕੀਤੇ ਹੈ ਤਾਂ ਸੰਵਿਧਾਨ ਦਾ ਕਾਨੂੰਨ ਹੈ ਆਰਟੀਕਲ 14 ਕਿ ਕਾਨੂੰਨ ਦੇ ਅੱਗੇ ਸਾਰੇ ਬਰਾਬਰ ਹੈ। ਜੇ ਅਸੀਂ ਕਾਨੂੰਨ ਦੇ ਅੱਗੇ ਸਾਰੇ ਬਰਾਬਰ ਹੈ, ਫਿਰ ਸਾਡੇ ਕਿਸਾਨਾਂ ਦੇ ਵੀ ਮੁਆਵਜ਼ੇ ਮਾਫ ਕਰਨੇ ਚਾਹੀਦੇ ਹੈ, ਹੋਣੇ ਚਾਹੀਦੇ ਹੈ ਔਰ ਇਹ ਕਰਕੇ ਆਪਾਂ ਛੱਡਾਂਗੇ। ਜੋ ਕੁਛ ਅੱਜ ਸਾਡੇ ਨਾਲ ਹੋ ਰਿਹਾ ਹੈ, 32-32 ਸਾਲਾਂ ਤੋਂ ਸਾਡੇ ਸਿੱਖ ਕੈਦੀ ਜੇਲ੍ਹਾਂ ਦੇ ਵਿੱਚ ਹੈ। ਤੁਹਾਨੂੰ ਪਤਾ ਹੈ, ਇੱਥੇ ਭਾਈ ਸਦਾਕਤ ਸਿੰਘ ਦੁਬਈ ਤੋਂ ਆਏ ਹੈ, ਇਹਨਾਂ ਨੇ ਕੌਂਕੇ ਸਾਹਿਬ ਦੇ ਨਾਲ ਬਹੁਤ ਸੇਵਾ ਕੀਤੀ ਹੈ, ਮੇਰੇ ਨਾਲ ਵੀ ਰਹੇ ਹੈ। ਇਹਨਾਂ ਨੂੰ ਪਤਾ ਹੈ ਕਿ ਦੁਬਈ ਦੇ ਨੇੜੇ ਇੱਕ ਹੋਰ ਮੁਲਕ ਹੈ ਕਟਰ। ਕਟਰ ਦੇ ਵਿੱਚ 8 ਹਿੰਦੁਸਤਾਨੀ ਇੰਜੀਨੀਅਰ ਨੇਵੀ ਦੇ ਕਟਰ ਦੀ ਸਰਕਾਰ ਨੇ ਗ੍ਰਿਫਤਾਰ ਕਰ ਲਏ ਸੀਗੇ। ਕਿਉਂ? ਉਹ ਖੁਫੀਆ ਏਜੰਸੀਆਂ ਦੇ ਨਾਲ ਮਿਲ ਕੇ ਕਟਰ ਦੇ ਵਿੱਚ ਜਿਹੜਾ ਫੌਜ ਦਾ ਸਮਾਨ ਬਣਦਾ ਸੀ, ਉਹਦੀ ਖੁਫੀਆ ਰਿਪੋਰਟਾਂ ਇੰਡੀਆ ਦੀ ਖੁਫੀਆ ਏਜੰਸੀਆਂ ਤੇ ਇਜ਼ਰਾਈਲ ਨੂੰ ਦਿੰਦੇ ਰਹੇ। ਉਹਨਾਂ ਨੂੰ ਮੌਤ ਦੀ ਸਜ਼ਾ ਹੋਈ। ਹੁਣ ਥੋੜੇ ਦਿਨ ਹੈਗੇ ਆ ਕਿ ਕਟਰ ਦੀ ਹਕੂਮਤ ਨੇ ਉਹ ਅੱਠਾਂ ਬੰਦਿਆਂ ਦੀ ਮੌਤ ਦੀ ਸਜ਼ਾ ਛੱਡ ਕੇ ਵਾਪਸ ਇੰਡੀਆ ਭੇਜਤੇ ਹੈ। ਜੇ ਸਾਧ ਸੰਗਤ ਜੀ, ਕਟਰ ਦੀ ਸਰਕਾਰ ਮੌਤ ਦੀ ਸਜ਼ਾ ਮਾਫ ਕਰ ਸਕਦੀ ਹੈ ਤੇ ਸਾਰਿਆਂ ਨੂੰ ਰਿਹਾ ਕਰ ਸਕਦੀ ਹੈ, ਫਿਰ ਸਿੱਖਾਂ ਦੇ ਨਾਲ ਹਿੰਦੂਤਵ ਦਾ ਕੀ ਵੈਰ ਹੈ ਕਿ ਮੋਦੀ ਸਾਹਿਬ ਇਹ ਸਜ਼ਾਵਾਂ ਸਾਡੀਆਂ ਖਤਮ ਕਿਉਂ ਨਹੀਂ ਕਰਾਉਂਦੇ? ਇੱਕ ਮੌਤ ਦੀ ਸਜ਼ਾ ਦੇ ਉੱਤੇ ਸਾਡਾ ਜਥੇਦਾਰ ਹੈ। ਸੋ ਇਹ ਸਾਰੀਆਂ ਚੀਜ਼ਾਂ ਹੋ ਰਹੀ ਹੈ।